ਸੋ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਕੱਲ੍ਹ ਦਸ ਤਰੀਕ ਆ, ਸਾਰੇ ਤੜਕਸਾਰ ਗੁਰਦੁਆਰਿਆਂ 'ਚ ਇਕੱਠੇ ਹੋ ਕੇ ਦਿੱਲੀ ਦੇ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਲਈਏ ਤੇ ਤਿਆਰੀਆਂ ਮੁਕੰਮਲ ਕਰੀਏ। ਲੰਮਾ ਸਮਾਂ ਅੰਦੋਲਨ ਚੱਲਣਾ ਵਾ, ਉਹਦੀਆਂ ਜਿਹੜੀਆਂ ਵੀ ਲੋੜੀਂਦੀਆਂ ਚੀਜ਼ਾਂ ਵਾ ਉਹ ਸਾਰੀਆਂ ਇਕੱਠੀਆਂ ਕਰ ਲਈਏ। ਦੂਸਰਾ ਹੈਗਾ ਵੀ ਜਿਵੇਂ ਹਰਿਆਣੇ ਦੀ ਸਰਕਾਰ ਨੇ ਕਿਹਾ ਵੀ ਟਰੈਕਟਰਾਂ 'ਚ ਤੇਲ ਨਹੀਂ ਪੈਣ ਦੇਣਾ, ਤਾਂ ਪੰਜਾਬ ਵਾਲੇ ਵੱਧ ਤੋਂ ਵੱਧ ਤੇਲ ਜਿਹੜਾ ਵਾ ਉਹ ਲੈ ਲੈਣ, ਅਸੀਂ ਹਰਿਆਣੇ ਦੇ ਟਰੈਕਟਰਾਂ 'ਚ ਤੇਲ ਪਾ ਕੇ ਦੇਣਾ ਵਾ। ਤਾਂ ਜਿੰਨਾ ਵੱਧ ਤੋਂ ਵੱਧ ਆਪਣੇ ਟਰੈਕਟਰ ਟਰਾਲੀਆਂ 'ਚ ਡੀਜ਼ਲ ਲਿਆ ਜਾ ਸਕਦਾ ਉਹ ਲੈ ਕੇ ਰੱਖ ਲਿਆ ਜਾਵੇ। ਦੂਸਰਾ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਜਿਵੇਂ ਕੇਂਦਰ ਦੇ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰ ਲਿਆ ਵਾ ਔਰ ਉਹਦੇ ਤੋਂ ਲੱਗਦਾ ਵੀ ਜਿੱਡਾ ਵੱਡਾ ਇਹ ਅੰਦੋਲਨ ਬਣ ਗਿਆ, ਆਪਣੀਆਂ ਮੰਗਾਂ ਆਉਣ ਵਾਲੇ ਸਮੇਂ ਵਿੱਚ ਹੱਲ ਹੋਣੀਆਂ ਨੇ। ਔਰ ਉਹਦੇ ਵਾਸਤੇ ਜਿਹੜਾ ਵਾ ਵੀ ਅਸੀਂ ਕਮਰ ਕੱਸੇ ਕਰ ਲਈਏ ਵੀ ਇਹੀ ਮੌਕਾ ਵਾ, ਮੌਕਾ ਖੰਝਾਤਾ, ਸ਼ਾਇਦ ਦੁਬਾਰਾ ਮੌਕਾ ਨਾ ਮਿਲੇ। ਇਸ ਕਰਕੇ ਸਾਰੀ ਸਿਵਲ ਸੁਸਾਇਟੀ ਨੂੰ, ਗਾਇਕਾਂ ਨੂੰ, ਐਨ ਆਰ ਆਈਆਂ ਨੂੰ, ਹਰ ਤਰ੍ਹਾਂ ਦੇ ਮੁਲਾਜ਼ਮ ਤਬਕੇ ਨੂੰ, ਸਾਰਿਆਂ ਨੂੰ ਅਪੀਲ ਆ ਸਾਡੀ ਵੀ ਪੂਰੇ ਇਹ ਦਿੱਲੀ ਦਾ ਮੋਰਚਾ ਸਾਰੇ ਦੇਸ਼ ਦੇ ਕਿਸਾਨ ਤੇ ਖੇਤ ਮਜ਼ਦੂਰ ਲਈ ਆ, ਤਾਂ ਸਾਰੇ ਸਾਡਾ ਵੱਧ ਤੋਂ ਵੱਧ ਇਸ ਮੁੱਦਿਆਂ ਦੇ ਵਿੱਚ ਸਾਥ ਦਿਓ। ਸਿੱਖ ਪੰਥ ਨੂੰ ਵੀ ਬੇਨਤੀ ਆ ਵੀ ਉਹ ਗੁਰੂ ਘਰਾਂ ਦੇ ਵਿੱਚ ਦਿੱਲੀ ਮੋਰਚੇ ਦੀ ਚੜ੍ਹਦੀ ਕਲਾ ਦੀ ਜਿਹੜੀ ਆ ਉਹ ਅਰਦਾਸ ਕਰੇ ਔਰ ਸਾਨੂੰ ਪੱਕਾ ਯਕੀਨ ਆ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਸਫਲ ਹੋਵਾਂਗੇ। ਔਰ ਸਰਕਾਰ ਨੂੰ ਅਸੀਂ ਇਹ ਵੀ ਕਿਹਾ ਸੀ ਵੀ ਵਧੀਆ ਗੱਲ ਆ, ਤੁਸੀਂ ਗੱਲਬਾਤ ਰਾਹੀਂ ਮਾਹੌਲ ਅੱਗੇ ਤੋਰਿਆ, ਪਰ ਜੋ ਕੁਝ ਹਰਿਆਣੇ 'ਚ ਕਰ ਰਹੇ ਜੇ ਉਹਨੂੰ ਨਾ ਕੀਤਾ ਜਾਵੇ, ਮਾਹੌਲ ਜਿਹੜਾ ਉਹ ਸੁਖਾਵਾਂ ਰੱਖਿਆ ਜਾਵੇ। ਧੰਨਵਾਦ।